ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਮੈਂ Dr inder Kahlon। ਦੋਸਤੋ, ਅੱਜ ਅਸੀਂ ਬਾਤ ਕਰਾਂਗੇ ਜਿਵੇਂ ਕਿ ਕੈਂਸਰ ਨੂੰ ਲੋਕਾਂ ਨੇ ਬਹੁਤ ਹਊਆ ਬਣਾਇਆ ਹੋਇਆ ਹੈ। ਇਹ ਕੋਈ ਏਡੀ ਡਰਨ ਵਾਲੀ ਗੱਲ ਨਹੀਂ ਹੁੰਦੀ ਦੋਸਤੋ। ਅਗਰ ਇਹ ਨਾਮੁਰਾਦ ਬਿਮਾਰੀ ਕਿਸੇ ਨੂੰ ਹੁੰਦੀ ਹੈ ਜਾਂ ਇਸ ਦੇ ਪਹਿਲਾਂ ਬਚਾਅ ਲਈ ਆਪਾਂ ਨੂੰ ਕਰਨਾ ਕੀ ਹੈ ਵੀ ਇਹਦੇ ਸੈੱਲ ਪਨਪਦੇ ਨੇ ਸਾਡੇ ਸਰੀਰ ਵਿੱਚ, ਤੇ ਉਹਦੇ ਲਈ ਕਰਨਾ ਕੀ ਹੈ ਕਿ 10-15 ਦਿਨ ਘੱਟ ਤੋਂ ਘੱਟ ਤੁਸੀਂ ਮਿੱਠਾ ਛੱਡ ਦਿਓ ਤੇ ਮਿੱਠਾ ਕਿਸੇ ਵੀ ਚੀਜ਼ 'ਚ ਮਿੱਠਾ ਨਹੀਂ ਖਾਣਾ, ਯਾਨੀ ਕਿ ਚੀਨੀ ਦੀ ਵਰਤੋਂ ਨਹੀਂ ਕਰਨੀ। ਤੇ ਹੋਰ ਤੁਸੀਂ ਸਵੇਰੇ ਖਾਲੀ ਪੇਟ ਜਾਂ ਅੱਧੀ ਰਾਤ ਤੋਂ ਬਾਅਦ 'ਚ ਨਿੰਬੂ ਜਿਹੜਾ ਉਹ ਪਾਣੀ 'ਚ ਨਿਚੋੜ ਕੇ 15 ਦਿਨ ਲਗਾਤਾਰ ਪੀਓ ਤੇ ਇਹ ਤੁਸੀਂ ਬਿਮਾਰੀ ਤੋਂ ਛੁਟਕਾਰਾ ਪਾ ਸਕਦੇ ਹੋ। ਤੇ ਹੋਰ ਵੀ ਜਾਣਕਾਰੀ ਲਈ ਦੋਸਤੋ, ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਨਮਸਕਾਰ। ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਮੈਂ Dr inder Kahlon। ਦੋਸਤੋ, ਅੱਜ ਅਸੀਂ ਬਾਤ ਕਰਾਂਗੇ ਜਿਵੇਂ ਕਿ